ਇਸ ਵਾਰ ਜੀ ਬਹੁਤ ਉਤਸ਼ਾਹ ਮਿਲ ਰਿਹਾ ਰੱਖੜੀ ਤੇ ਸਾਨੂੰ। ਬਹੁਤ ਵਧੀਆ ਇਹਦੇ ਵਿੱਚ ਫੈਂਸੀ ਤੋਂ ਫੈਂਸੀ ਆਈਟਮ ਆਈ ਹੋਈ ਹੈ ਜੀ। ਧਾਗੇ ਦੇ ਵਿੱਚ ਵੀ ਬਹੁਤ ਵੈਰਾਈਟੀ ਹੈ, ਫਰੈਗਨੈਂਸ ਵਾਲੇ ਧਾਗੇ ਆਏ ਹੋਏ ਨੇ। ਭਾਬੀਆਂ ਦੀ ਰੱਖੜੀ ਦੀ ਗੱਲ ਕਰੀਏ, ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਫੈਂਸੀ ਤੋਂ ਫੈਂਸੀ ਆਈਟਮ ਹੈ। ਇੱਕ ਲੂੰਬਾ ਜੀ ਨਾ ਉਹ ਰੱਖੜੀ ਦਾ, ਭਾਬੀ ਦੀ ਰੱਖੜੀ ਦਾ, ਤਿੰਨ ਚਾਰ ਸਾਲ ਹੋ ਗਏ ਜੀ, ਉਤਸ਼ਾਹ ਉਹਦਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਭਾਬੀ ਦੀ ਰੱਖੜੀ ਦਾ। ਕਹਿ ਲਓ ਕਿ ਭਾਬੀ ਦੀ ਰੱਖੜੀ ਜਿਹੜੀ ਆ, ਉਸ ਪਹਿਲਾਂ ਸਾਡੀ ਖਤਮ ਹੋ ਜਾਂਦੀ ਹੈ ਬਾਕੀ ਰੱਖੜੀ ਨਾਲੋਂ, ਇੰਨਾ ਉਹਦਾ ਕਰੇਜ਼ ਜੀ। ਧਾਗੇ ਦੇ ਵਿੱਚ ਵੀ ਹਰ ਤਰ੍ਹਾਂ ਦੀ ਵੈਰਾਈਟੀ ਹੈ ਜੀ। ਇਹ 'ਚ ਚੰਦਨ ਦੀ ਫਰੈਗਨੈਂਸ, ਰੋਜ਼ ਦੀ ਫਰੈਗਨੈਂਸ, ਕਲੀਆਂ ਵਾਲੀ ਫਰੈਗਨੈਂਸ, ਹਰ ਤਰ੍ਹਾਂ ਦੀ ਫਰੈਗਨੈਂਸ ਤੁਹਾਨੂੰ ਧਾਗੇ ਦੇ ਵਿੱਚ ਮਿਲੇਗੀ। ਈਵਲ ਆਈਜ਼ ਦਾ ਵੀ ਹੈਗਾ ਕਾਫੀ ਅੱਛਾ ਟ੍ਰੈਂਡ। ਈਵਲ ਆਈਜ਼ ਵਾਲਾ ਵੀ ਮਾਲ ਸਾਡਾ ਪਹਿਲਾਂ ਖਤਮ ਹੋ ਜਾਂਦਾ। ਬੱਚਿਆਂ ਦੀ ਜਿਹੜੀ ਰੱਖੜੀ ਹੈ ਜੀ, ਜਿੱਦਾਂ ਕਹਿ ਲਓ ਕਿ ਆ ਟੌਇਜ਼ ਦੇ ਵਿੱਚ, ਇਹਦੇ ਤਰ੍ਹਾਂ ਹੋਰ ਵੀ ਬਹੁਤ ਆਈਟਮਾਂ ਸਾਡੇ ਕੋਲ ਟੌਇਜ਼ ਦੇ ਵਿੱਚ ਆ, ਲਾਈਟ ਦੇ ਵਿੱਚ ਆ, ਨਿਊ ਬੋਰਨ ਬੇਬੀ ਤੋਂ ਲੈ ਕੇ ਸਾਰੇ ਹਰ ਤਰ੍ਹਾਂ ਦੇ ਬੱਚੇ ਦੀ ਰੱਖੜੀ ਦੇ ਵਿੱਚ ਆਈਟਮ।
Jan Hetaishi, टी आर पी नहीं, भरोसा आपका।
ਵਿਕਰਮਜੀਤ ਮੇਰਾ ਨਾਮ ਹੈ ਜੀ, ਕ੍ਰਿਸ਼ਨ ਨਗਰ।
ਅਹ ਅੱਜ ਆਪਾਂ
ਇਸ ਵਾਰ ਜੀ ਬਹੁਤ ਉਤਸ਼ਾਹ ਮਿਲ ਰਿਹਾ ਰੱਖੜੀ ਤੇ ਸਾਨੂੰ। ਬਹੁਤ ਵਧੀਆ ਇਹਦੇ ਵਿੱਚ ਫੈਂਸੀ ਤੋਂ ਫੈਂਸੀ ਆਈਟਮ ਆਈ ਹੋਈ ਹੈ ਜੀ। ਧਾਗੇ ਦੇ ਵਿੱਚ ਵੀ ਬਹੁਤ ਵੈਰਾਈਟੀ ਹੈ, ਫਰੈਗਨੈਂਸ ਵਾਲੇ ਧਾਗੇ ਆਏ ਹੋਏ ਨੇ। ਭਾਬੀਆਂ ਦੀ ਰੱਖੜੀ ਦੀ ਗੱਲ ਕਰੀਏ, ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਫੈਂਸੀ ਤੋਂ ਫੈਂਸੀ ਆਈਟਮ ਹੈ। ਬੱਚਿਆਂ ਦੀ ਜਿਹੜੀ ਰੱਖੜੀ ਹੈ ਜੀ, ਜਿੱਦਾਂ ਕਹਿ ਲਓ ਕਿ ਆ ਟੌਇਜ਼ ਦੇ ਵਿੱਚ, ਇਹਦੇ ਤਰ੍ਹਾਂ ਹੋਰ ਵੀ ਬਹੁਤ ਆਈਟਮਾਂ ਸਾਡੇ ਕੋਲ ਟੌਇਜ਼ ਦੇ ਵਿੱਚ ਆ, ਲਾਈਟ ਦੇ ਵਿੱਚ ਆ, ਨਿਊ ਬੋਰਨ ਬੇਬੀ ਤੋਂ ਲੈ ਕੇ ਸਾਰੇ ਹਰ ਤਰ੍ਹਾਂ ਦੇ ਬੱਚੇ ਦੀ ਰੱਖੜੀ ਦੇ ਵਿੱਚ ਆਈਟਮ ਹੈ।
ਲੋਕਾਂ ਦੀ ਵੀ ਵੱਖੋ ਵੱਖ ਮੰਗ ਰਹਿੰਦੀ ਹੋਏਗੀ?
ਬਿਲਕੁਲ ਜੀ, ਬਿਲਕੁਲ। ਹਰ ਤਰ੍ਹਾਂ ਦਾ ਬੱਚਾ, ਹਰ ਤਰ੍ਹਾਂ ਦੀ ਗਾਹਕ ਦੀ ਚੋਇਸ ਆ। ਭੈਣਾਂ ਭਰਾਵਾਂ ਵਾਸਤੇ ਡਿਫਰੈਂਟ ਤੋਂ ਡਿਫਰੈਂਟ ਆਈਟਮ, ਹਰ ਸਾਲ ਕਹਿੰਦੇ ਆ ਕਿ ਕੁਝ ਨਵਾਂ ਹੋਣਾ ਚਾਹੀਦਾ। ਆਪਾਂ ਵੀ ਹਰ ਸਾਲ, ਸਾਡੀ ਵੀ ਉਮੀਦ ਹੁੰਦੀ ਹੈ ਕਿ ਹਰ ਸਾਲ ਕੁਝ ਨਵਾਂ ਲੈ ਕੇ ਆਈਏ।
ਇੱਕ ਚੈਲੰਜ ਵੀ ਹੁੰਦਾ ਉਹਨੂੰ, ਸੈਟੀਸਫੈਕਸ਼ਨ ਹੁੰਦੀ ਹੈ।
ਬਿਲਕੁਲ। ਜੇ ਪ੍ਰਾਈਸ ਦੀ ਗੱਲ ਕਰੀਏ, ਰੇਟ ਆਪਾਂ ਮਾਰਕੀਟ ਨਾਲੋਂ ਬਹੁਤ ਹੀ ਮਤਲਬ ਕਿ ਰੀਜ਼ਨੇਬਲ ਰੱਖੇ ਦੇ ਆ ਕਿ ਸਾਡਾ ਮਾਲ ਹਰ ਸਾਲ ਵਿਕ ਜੇ, ਖਤਮ ਹੋਵੇ, ਤੇ ਰੇਟ ਮਾਰਕੀਟ ਨਾਲੋਂ ਸਾਡੇ ਘੱਟ ਹੁੰਦੇ ਨੇ ਜੀ।
ਦੂਸਰਾ ਜੇ ਮੈਂ ਇੱਕ ਗੱਲ ਕਰਦਾ, ਜਿਵੇਂ ਬੰਦੀ ਇਹ ਚੱਲ
ਇੱਕ ਲੂੰਬਾ ਜੀ ਨਾ ਉਹ ਰੱਖੜੀ ਦਾ, ਭਾਬੀ ਦੀ ਰੱਖੜੀ ਦਾ, ਤਿੰਨ ਚਾਰ ਸਾਲ ਹੋ ਗਏ ਜੀ, ਉਤਸ਼ਾਹ ਉਹਦਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਭਾਬੀ ਦੀ ਰੱਖੜੀ ਦਾ। ਕਹਿ ਲਓ ਕਿ ਭਾਬੀ ਦੀ ਰੱਖੜੀ ਜਿਹੜੀ ਆ, ਉਸ ਪਹਿਲਾਂ ਸਾਡੀ ਖਤਮ ਹੋ ਜਾਂਦੀ ਹੈ ਬਾਕੀ ਰੱਖੜੀ ਨਾਲੋਂ, ਇੰਨਾ ਉਹਦਾ ਕਰੇਜ਼ ਜੀ।
ਦੂਸਰੀ ਜੇ ਆਪਾਂ ਰੱਖੜੀ ਦੀ ਗੱਲ ਕਰਦੇ ਹਾਂ, ਜਿਹਦਾ ਧਾਗੇ ਦੇ ਵਿੱਚ ਵੀ ਕੁਛ ਵੱਖਰੀ ਹੋਏਗੀ।
ਬਿਲਕੁਲ। ਧਾਗੇ ਦੇ ਵਿੱਚ ਵੀ ਹਰ ਤਰ੍ਹਾਂ ਦੀ ਵੈਰਾਈਟੀ ਹੈ ਜੀ। ਇਹ 'ਚ ਚੰਦਨ ਦੀ ਫਰੈਗਨੈਂਸ, ਰੋਜ਼ ਦੀ ਫਰੈਗਨੈਂਸ, ਕਲੀਆਂ ਵਾਲੀ ਫਰੈਗਨੈਂਸ, ਹਰ ਤਰ੍ਹਾਂ ਦੀ ਫਰੈਗਨੈਂਸ ਤੁਹਾਨੂੰ ਧਾਗੇ ਦੇ ਵਿੱਚ ਮਿਲੇਗੀ ਤੇ ਰੇਟ ਵੀ ਬਹੁਤ ਜਾਇਜ਼ ਹੁੰਦੇ ਇਹਨਾਂ ਦੇ ਵਿੱਚ। ਈਵਲ ਆਈਜ਼, ਬਿਲਕੁਲ। ਈਵਲ ਆਈਜ਼ ਦਾ ਵੀ ਹੈਗਾ ਕਾਫੀ ਅੱਛਾ ਟ੍ਰੈਂਡ। ਈਵਲ ਆਈਜ਼ ਵਾਲਾ ਵੀ ਮਾਲ ਸਾਡਾ ਪਹਿਲਾਂ ਖਤਮ ਹੋ ਜਾਂਦਾ।
ਹੋਲਸੇਲਰ ਦੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਰੱਖੜੀਆਂ ਦੇਖਦੇ ਹਾਂ, ਜੋ ਸਾਨੂੰ ਵਧੀਆ ਲੱਗਦਾ ਨਾ, ਕਿ ਜੋ ਕਸਟਮਰ ਦੀ ਚੋਇਸ ਹੋ ਸਕਦੀ ਹੈ, ਉਸ ਹਿਸਾਬ ਨਾਲ ਅਸੀਂ ਰੱਖੜੀ ਪਸੰਦ ਕਰਦੇ ਹਾਂ ਤੇ ਤਾਂ ਜੋ ਸਾਡੀ ਸਾਰੀ ਵਧੀਆ ਤਰੀਕੇ ਨਾਲ ਸੇਲ ਹੋ ਸਕੇ।
ਭਾਜੀ,
ਹਰ ਵਾਰੀ ਨਵੇਂ ਤਰ੍ਹਾਂ ਦੀ ਰੱਖੜੀ ਆਉਂਦੀ ਹੈ ਤੇ ਅਸੀਂ ਉਹ ਇਹੀ ਕੋਸ਼ਿਸ਼ ਕਰਦੇ ਹਾਂ ਕਿ ਮਤਲਬ ਬਾਜ਼ਾਰ 'ਚ ਹੋਰ ਕਿਤੋਂ ਨਾ ਮਿਲੇ, ਉਹੋ ਜਿਹੀ ਰੱਖੜੀ ਸਾਡੇ ਕੋਲ ਹੋਵੇ ਤੇ ਬਸ ਉਹੀ ਮਾਰਕੀਟ ਸੇਲ ਹੋਵੇ।
ਬੱਚਿਆਂ ਦੀ
ਜੀ, ਅਹ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਦੀ ਸਾਰੇ ਤਰ੍ਹਾਂ ਦੀ ਅਲੱਗ-ਅਲੱਗ ਰੱਖੜੀ ਹੈ ਸਾਡੇ ਕੋਲ ਤੇ
ਤੇ
ਹਾਂਜੀ, ਇਸ ਵਾਰ ਇੱਕ ਆਹ ਨਵੇਂ ਤਰ੍ਹਾਂ ਦੇ ਗਿਫਟ ਪੈਕ ਆਏ ਆ, ਆ ਉੱਪਰ ਲੱਗੇ ਹੋਏ ਜੀ, ਤੇ ਇਹ ਵੀ ਬਹੁਤ ਵਿਕਦੇ ਪਏ ਆ ਸਾਡੇ, ਇਹ ਕਾਫੀ ਸੇਲ ਹੈਗੀ ਇਹਨਾਂ ਦੀ।